ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ। ਗੋਲੀ, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਐਕਸਕਲੂਸਿਵ ਤਸਵੀਰਾਂ। ਸੁਖਬੀਰ ਕਿੱਥੋਂ ਆਏ ਹੋ? ਤਾਂ ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਕਿੱਥੋਂ ਆਏ ਹੋ ਜੀ? ਕਿਉਂ ਮਾਰੀ ਗੋਲੀ? ਕੀ ਕਾਰਨ ਸੀ? ਕੀ ਕਾਰਨ ਸੀ ਗੋਲੀ?
ਓਏ, ਓਏ, ਇਸ ਕਰਕੇ ਕਿਉਂਕਿ ਉਹਨੇ ਸਾਰੇ ਗੁਨਾਹ ਕਬੂਲ ਕਰ ਲਏ। ਸੋਧਾ ਲਾਉਣਾ, ਸੋਧਾ ਲਾਉਣਾ।
ਕੀ ਕਿਵੇਂ? ਹਾਂਜੀ।
ਸਾਨੂੰ ਅਜਾ ਜੀ ਕੋਈ ਨਹੀਂ, ਵੇਖੋ, ਸਾਡੇ ਕੋ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਵੇਰ ਤੜਕੇ 6 ਵਜੇ, ਉਸ ਤੋਂ ਬਾਅਦ 7 ਵਜੇ ਬਰੀਫ ਕੀਤਾ ਸੀ ਕਿ ਪ੍ਰੋਪਰ ਧਿਆਨ ਰੱਖਣਾ ਵਾ। ਅਸੀਂ ਹਰ ਜਗ੍ਹਾ ਜਿਹੜਾ ਬਿਲਕੁਲ ਪ੍ਰੋਪਰ ਬੰਦੇ ਸਾਡੇ ਲੱਗੇ ਸੀ ਔਰ ਇਸ
ਸਰ, ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ?
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹੋਇਆ ਕੀ? ਥੋੜਾ
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼, ਪਲੀਜ਼, ਇੱਕ ਮਿੰਟ।
ਸਰ, ਖੋਲ ਲੱਭਿਆ ਜੀ ਕੋਈ?
ਇੱਕ ਮਿੰਟ, ਇੱਕ ਮਿੰਟ।
ਸਰ, ਖੋਲ ਲੱਭਿਆ ਜੀ?
ਖੋਲ ਹੱਥ ਦੇ
ਇੱਕ ਮਿੰਟ ਪਲੀਜ਼, ਪਲੀਜ਼ ਮਾੜਾ ਇੱਕ ਮਿੰਟ।
ਖੋਲ ਮਿਲਿਆ ਜੀ?
ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ। ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ। ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ। ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਇਹ ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂ। ਸੁਰੱਖਿਆ ਪ੍ਰਬੰਧ ਆ ਮੈਂ ਹੁਣ ਵੀ ਦੇਖ ਰਿਹਾ ਕਿ ਆ ਇੱਥੇ ਪ੍ਰਬੰਧ ਜਿਹੜਾ ਸਾਰਾ ਹੀ ਮੀਡੀਆ ਨੂੰ।